ਜਿਵੇਂ ਜਿਵੇਂ 2025 ਖਤਮ ਹੁੰਦਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਪੰਜਾਬ ਦੀ ਸਿਆਸਤ ਗਰਮ ਹੁੰਦੀ ਜਾ ਰਹੀ ਹੈ, ਕਿਉਂਕਿ ਪੂਰੇ ਤਕਰੀਬਨ 1.5 ਸਾਲ ਬਾਅਦ 2027 ਦੇ ਵਿੱਚ ਪੰਜਾਬ ਦੀਆਂ ਚੋਣਾਂ ਹੋਣਗੀਆਂ ਵਿਧਾਨ ਸਭਾ, ਤੇ ਉਸ ਤੋਂ ਪਹਿਲਾਂ ਹੁਣੇ ਹੀ ਲੀਡਰਾਂ ਦਾ ਇੱਕ ਦੂਜੇ ਦੀ ਪਾਰਟੀ ਵੱਲ ਜਾਣਾ ਜਾਂ ਦੂਜੇ ਲੀਡਰਾਂ ਨੂੰ ਤੋੜ ਕੇ ਆਪਣੀ ਪਾਰਟੀ ਵੱਲ ਲਿਆਉਣ ਦਾ ਜਿਹੜਾ ਸਿਲਸਿਲਾ ਹੈ, ਉਹ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਇਹ ਸਮਾਂ ਉਹ ਹੈ ਜਦੋਂ ਛੋਟੇ-ਛੋਟੇ ਲੀਡਰ ਤੋੜ ਕੇ ਦੂਜੀ ਪਾਰਟੀਆਂ ਤੋਂ ਆਪਣਾ ਕੈਡਰ ਵੱਡਾ ਕਰਨ ਵਾਲਾ ਸਮਾਂ ਆ ਚੁੱਕਾ ਹੈ। ਤੇ ਇਹ ਤਸਵੀਰ ਤੁਸੀਂ ਵੇਖੋ, ਇਹ ਤਸਵੀਰ ਹੈ ਅਮਨ ਅਰੋੜਾ ਦੀ, ਜੋ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ ਤੇ ਆਪ ਭਗਵੰਤ ਸਰਕਾਰ ਦੇ ਵਿੱਚ ਮੰਤਰੀ ਵੀ ਨੇ। ਇਹਨਾਂ ਵੱਲੋਂ ਬੀਤੇ ਕੱਲ, ਯਾਨੀ ਕਿ ਕੱਲ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ Congress ਦੇ ਕਾਉਂਸਲਰਾਂ ਨੂੰ ਜੁਆਇਨ ਕਰਵਾਇਆ। ਅੰਮ੍ਰਿਤਸਰ ਦੇ ਕਾਉਂਸਲਰ ਜਿਨ੍ਹਾਂ ਨੇ Congress ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਇਹ ਚੰਡੀਗੜ੍ਹ ਦੇ ਵਿੱਚ ਸਮਾਗਮ ਹੋਇਆ, ਜਿਸ ਤੋਂ ਬਾਅਦ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਦੱਸਿਆ ਗਿਆ ਕਿ ਆਪਣੇ ਸਾਥੀਆਂ ਦੇ ਨਾਲ ਛੱਡ ਛਡਾ ਕੇ Congress ਤੇ ਆਮ ਆਦਮੀ ਪਾਰਟੀ ਦੀ ਲੋਕ ਪੱਖੀ ਨੀਤੀਆਂ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਜੁਆਇਨ ਕੀਤੀ। ਤਾਂ ਇਹ ਗੱਲ ਹੋ ਗਈ ਚੰਡੀਗੜ੍ਹ ਦੀ। ਤੇ ਬੀਤੀ ਸ਼ਾਮ ਅੰਮ੍ਰਿਤਸਰ ਪਹੁੰਚਦੇ ਪਹੁੰਚਦੇ ਉਹਨਾਂ ਦਾ ਮਨ ਫਿਰ ਬਦਲਿਆ ਤੇ ਫਿਰ ਜਿਹੜੇ ਕਾਉਂਸਲਰ ਸੀ ਉਹ Congress ਪਾਰਟੀ ਦੇ ਵਿੱਚ ਚਲੇ ਗਏ, ਤੇ ਉਸ ਤੋਂ ਬਾਅਦ ਉਹਨਾਂ ਨੇ Congress ਪਾਰਟੀ ਦੁਬਾਰਾ ਤੋਂ ਜੁਆਇਨ ਕਰ ਲਈ। ਤੇ ਇਸ ਬਾਰੇ ਰਾਜਕੁਮਾਰ ਵੇਰਕਾ ਨੇ ਇਹ ਖੁਲਾਸਾ ਕੀਤਾ ਕਿ ਸਾਡੇ ਬੰਦਿਆਂ ਨੂੰ ਡਰਾ ਧਮਕਾ ਕੇ, ਉਸ ਦੇ ਉੱਤੇ ਪਰਚੇ ਦਰਜ ਕਰਨ ਦੇ, ਉਸ ਦੇ ਪਰਿਵਾਰ ਨੂੰ ਧਮਕੀਆਂ ਦੇ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਗਿਆ ਸੀ। ਜ਼ਰਾ ਉਹ ਵੀ ਸੁਣ ਲਵੋ।
ਡਾਕਟਰ ਸਾਹਿਬ, ਜਿਹੜੀ ਡਾਕਟਰ ਅਵਤਾਰ ਨੇ Congress 'ਚ ਵਾਪਸੀ ਕੀਤੀ, ਇਹਦੇ ਬਾਰੇ ਕੀ ਕਹੋਗੇ?
ਬਈ ਇਹ ਵਾਪਸੀ ਕੀਤੀ ਹੈ, ਇਹ ਤੇ ਹੈ ਹੀ Congress ਚ ਆ। ਆਹ ਦੇਖ ਕਿੱਡਾ ਸਾਰਾ ਮੇਰਾ ਪਰਿਵਾਰ ਆ ਗਿਆ ਇਕੱਠਾ ਹੋ ਕੇ। ਬਈ ਅਵਤਾਰ ਨੂੰ ਥ੍ਰੈਟ ਕੀਤਾ ਉਹਨਾਂ ਨੇ ਕਿ ਤੇਰੇ ਤੇ ਪਰਚੇ ਦਰਜ ਕਰਾਂਗੇ, ਤੈਨੂੰ ਅਸੀਂ ਖਰਾਬ ਕਰਾਂਗੇ, ਤੇ ਇਹਨੂੰ ਡਰਾ ਕੇ ਚੰਡੀਗੜ੍ਹ ਲਿਜਾ ਕੇ ਤੇ ਬਈ ਇਹਨੂੰ ਸ਼ਾਮਲ ਕਰਵਾਇਆ ਤੇ ਅੱਜ ਇਹ ਵਾਪਸ ਆਪਣੇ ਘਰ ਦੇ ਵਿੱਚ ਆਇਆ ਹੈ। ਔਰ ਮੈਂ ਅਵਤਾਰ ਨੂੰ ਕਹਾਂਗਾ ਕਿ ਤੁਹਾਨੂੰ ਗੱਲ ਕਰਨ ਤੁਹਾਨੂੰ ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਕੌਂਸਲਰ ਹੈ, ਮੈਂ ਵਾਰਡ ਨੰਬਰ 72 ਤੋਂ ਹਾਂ। ਮੇਰੇ ਬੌਸ ਨੇ ਡਾਕਟਰ ਰਾਜਕੁਮਾਰ ਵੇਰਕਾ ਜੀ, ਵਿਕਾਸ ਸੋਨੀ ਜੀ, ਅਸ਼ਵਨੀ ਬੱਪੂ ਜੀ ਤੇ ਸਾਥੀ ਸਾਰੇ ਖੜੇ ਨੇ। ਮੈਂ Congress ਪਾਰਟੀ 'ਚ ਹਾਂ ਤੇ Congress ਪਾਰਟੀ 'ਚ ਹੀ ਰਵਾਂਗਾ।
ਧੰਨਵਾਦ। ਚਲੋ ਆਜੋ, ਆਜੋ।
ਤਾਂ ਤੁਸੀਂ ਸੁਣਿਆ ਕਿ ਕਿਵੇਂ ਰਾਜਕੁਮਾਰ ਵੇਰਕਾ ਨੇ ਭਗਵੰਤ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਕਿ ਆਮ ਆਦਮੀ ਪਾਰਟੀ ਇਸ ਤਰ੍ਹਾਂ ਕਰ ਰਹੀ ਹੈ, ਡਰਾ ਧਮਕਾ ਕੇ ਸਾਡੇ ਕੌਂਸਲਰਾਂ ਨੂੰ ਡਰਾ ਧਮਕਾ ਕੇ ਆਪਣੀ ਪਾਰਟੀ 'ਚ ਸ਼ਾਮਲ ਕਰ ਰਹੀ ਹੈ ਤਾਂ ਕਿ ਆਪਣਾ ਕੈਡਰ ਵੱਡਾ ਕੀਤਾ ਜਾ ਸਕੇ। ਤੇ ਇਸ ਤੋਂ ਬਾਅਦ ਅੱਜ ਦੁਬਾਰਾ ਤੋਂ ਅਮਨ ਅਰੋੜਾ ਦੁਬਾਰਾ ਤੋਂ ਨਵੀਆਂ ਭਰਤੀਆਂ ਕਰਾਉਣ ਆਏ, ਜਿਹੜੇ ਕਿ ਅਕਾਲੀ ਦਲ ਦੇ ਲੀਡਰ ਸੀਗੇ। ਅਕਾਲੀ ਦਲ ਦੇ ਲੀਡਰ ਛੱਡ ਕੇ ਅਕਾਲੀ ਦਲ ਨੂੰ ਤੇ ਆਮ ਆਦਮੀ ਪਾਰਟੀ 'ਚ ਜੁਆਇਨ ਕਰਵਾ ਕੇ, ਜਿਨ੍ਹਾਂ ਦੇ ਨਾਲ ਪੰਜਾਬ ਦੀ ਇੱਕ ਐਮਐਲਏ ਵੀ ਮੌਜੂਦ ਸੀ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬੀਤੇ ਕੱਲ ਜਿਹੜੇ ਤੁਸੀਂ ਜੁਆਇਨ ਸਵੇਰੇ ਕਰਾਏ ਸੀ, ਉਹ ਸ਼ਾਮੀ ਆਪਣੀ ਪਾਰਟੀ 'ਚ ਵਾਪਸ ਚਲੇ ਗਏ, ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਜ਼ਰਾ ਉਹ ਵੀ ਸੁਣ ਲਵੋ।
ਸਾਡੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਨੇ ਮੋਤੀ ਭਾਟੀਆ ਜੀ, ਮੇਰੇ ਕੋਲ ਉਹਨਾਂ ਦਾ ਫੋਨ ਆਇਆ ਕਿ ਜੀ ਦੋ ਐਮਸੀ ਖੁਦ ਆਪ ਜੁਆਇਨ ਕਰਨਾ ਚਾਹੁੰਦੇ ਨੇ, ਤੁਹਾਡੇ ਕੋਲੇ ਅਸੀਂ ਲੈ ਆਉਣਾ ਚਾਹੁੰਦੇ ਨੇ। ਮੈਂ ਕਿਹਾ ਜੀ ਆਇਆਂ ਨੂੰ। ਆ ਗਏ, ਇੱਥੋਂ ਜੁਆਇਨ ਆਪਦੀ ਖੁਸ਼ੀ ਨਾਲ ਹੋ ਕੇ ਗਏ ਨੇ ਔਰ ਕਿਹਾ ਕਿ ਜੀ ਅਸੀਂ ਕੰਮ ਕਰਾਂਗੇ ਪਾਰਟੀ ਲਈ, ਆਪਦੇ ਸ਼ਹਿਰ ਦੀ, ਆਪਦੇ ਵਾਰਡਾਂ ਦੇ ਲਈ। ਉਸ ਤੋਂ ਮਗਰੋਂ ਜਿਵੇਂ ਤੁਸੀਂ ਮੈਨੂੰ ਵੀ ਰਾਤੀ ਮਿਲਿਆ ਤੇ 12-1 ਵਜੇ ਕੋਈ ਪੋਸਟ ਪੂਸਟ ਜੀ ਆਈ, ਉਹ ਪਈ ਦੇਖੀ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਸਮਾਜ ਦੇ ਵਿੱਚ ਵੀ ਤੇ ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ ਹੈ। ਸਮਾਜ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ। ਕੋਈ ਜ਼ਬਾਨ ਦਾ ਪੱਕਾ ਹੁੰਦਾ, ਕੋਈ ਸਟੈਂਡ ਦਾ ਪੱਕਾ ਹੁੰਦਾ ਤੇ ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਥਾਲੀ ਦੇ ਬੈਂਗਣ ਵਾਂਗੂ ਜਿੱਧਰ ਨੂੰ ਮਾੜੀ ਝੋਲ ਪੈ ਗਈ, ਉੱਧਰ ਨੂੰ ਰੁੜ ਗਏ। ਸੋ ਇਹੋ ਜਿਹਿਆਂ ਦਾ ਨਾ ਇੱਧਰ ਕੋਈ ਵੈਲਿਊ ਹੁੰਦੀ ਹੈ, ਨਾ ਉੱਧਰ ਕੋਈ ਵੈਲਿਊ ਹੁੰਦੀ ਹੈ। ਇੱਥੇ ਆਪ ਆ ਕੇ ਪਾਰਟੀ ਆਫਿਸ ਦੇ ਵਿੱਚ ਸ਼ਾਮਲ ਹੋ ਕੇ ਗਏ ਨੇ 300 ਕਿਲੋਮੀਟਰ ਦੂਰੋਂ, ਤੇ ਉੱਥੋਂ ਉਹ ਰਾਜਕੁਮਾਰ ਵੇਰਕਾ ਦੇ ਘਰ ਗਏ ਨੇ ਕਿ ਰਾਜਕੁਮਾਰ ਉਹਨਾਂ ਦੇ ਵੇਰਕਾ ਦੇ ਘਰੇ ਗਿਆ। ਇਹ ਤਾਂ ਖੈਰ ਤੁਸੀਂ ਦੱਸ ਰਹੇ ਹੋ ਮੈਨੂੰ, ਪਰ ਸਵਾਲ ਇਹ ਹੈ ਵੀ ਸਟੈਂਡ ਹੈ ਜਿਹੜਾ, ਪਰ ਉਹਦੇ ਨਾਲ ਜਿਹੜੇ ਜਿਹੜੇ ਇੰਨੇ ਸਟੈਂਡ ਦੇ ਕੱਚੇ ਨੇ, ਉਹਨਾਂ ਤੋਂ ਮੈਂ ਸਮਝਦਾ ਕਿ ਇੱਧਰ ਵੀ ਕੁਝ ਨਹੀਂ ਸੰਵਰਨਾ ਸੀਗਾ। ਸੋ ਇਹ ਤਾਂ ਜੋ ਹੁੰਦਾ ਜਿਵੇਂ ਹੁੰਦਾ।
ਤਾਂ ਤੁਸੀਂ ਸੁਣਿਆ, ਅਮਨ ਅਰੋੜਾ ਹੱਸਦੇ ਹੱਸਦੇ ਇੱਕ ਨਿੱਕੀ ਜਿਹੀ ਮੁਸਕਾਨ ਦੇ ਪਿੱਛੇ ਕਈ ਕੁਝ ਦੱਸ ਵੀ ਗਏ ਤੇ ਕੁਝ ਗੱਲਾਂ ਛੁਪਾ ਵੀ ਗਏ ਕਿ ਮੈਂ ਤਾਂ ਆਪਣੇ ਉਹਨਾਂ ਦਾ ਫੋਨ ਆਇਆ ਤੇ ਅਸੀਂ ਕਿਹਾ ਤੀ ਆਜੋ, ਉਹ ਤਾਂ ਆਪ ਸਾਡੇ ਕੋਲ ਚੱਲ ਕੇ ਆਏ। ਪਰ ਉਧਰ ਹੀ ਰਾਜਕੁਮਾਰ ਵੇਰਕਾ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਇਹ ਸਾਨੂੰ ਡਰਾ ਧਮਕਾ ਕੇ ਸਾਡੇ ਬੰਦਿਆਂ ਨੂੰ ਪੱਟ ਕੇ ਲੈ ਕੇ ਜਾ ਰਹੇ ਨੇ। ਖੈਰ, ਹੁਣ ਇਸ ਦੇ ਵਿੱਚ ਸੱਚਾਈ ਕਿੰਨੀ ਕੁ ਹੈ ਇਹ ਤਾਂ ਹੁਣ ਆਮ ਆਦਮੀ ਪਾਰਟੀ ਵਾਲੇ ਜਾਣਨ ਜਾਂ ਫਿਰ Congress ਵਾਲੇ, ਪਰ ਮਾਹੌਲ ਜਿਹੜਾ ਹੈ ਉਹ ਲੱਗਦਾ ਲਗਾਤਾਰ ਭਖਣਾ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਆਪਣੀ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਸ਼ਾਮਲ ਕਰਵਾ ਰਹੀ ਹੈ ਤੇ ਆਪਣਾ ਕੈਡਰ ਵਧਾ ਰਹੀ ਹੈ, ਤੇ ਉਧਰ ਹੀ ਦੂਜੀ ਪਾਰਟੀਆਂ ਵੀ ਲਗਾਤਾਰ ਭਗਵੰਤ ਸਰਕਾਰ ਤੇ ਹਮਲਾਵਰ ਹੋ ਗਈਆਂ ਨੇ ਤੇ ਜਿਹੜਾ ਸਿਆਸਤ ਦਾ ਜਿਹੜਾ ਕਹਿ ਲੋ ਕਿ ਸਮਾਂ ਹੈ ਉਹ ਲਗਾਤਾਰ ਬਦਲਦਾ ਜਾ ਰਿਹਾ ਹੈ ਤੇ ਜਿਹੜੀ ਸਿਆਸਤ ਪੰਜਾਬ ਦੀ ਉਹ ਗਰਮ ਹੁੰਦੀ ਜਾ ਰਹੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਵਕਤ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।